ਬਰਾੜ ਸਾਹਿਬ, ਇੰਨੀ ਲਗਜ਼ਰੀ ਲਾਈਫ ਤੇ ਹੋਟਲਾਂ ਹਾਟਲਾਂ ਵਾਲੇ ਪੂਰੇ ਫੱਟੇ ਹੀ ਚੱਕੇ ਪਏ ਐ। ਕਰੀ ਕੀ ਜਾਂਦੇ ਹੋ? ਕਿੱਥੇ ਕਮਾਈਆਂ ਹੋ ਰਹੀਆਂ ਤੇ ਹੁਣ ਰੁਕਦੇ ਕਿੱਥੇ ਹੋ? ਹੁਣ ਗੱਡੀ ਦੇ ਵਿੱਚ ਪੂਰਾ ਸਵਾਦ ਲਈ ਜਾਂਦੇ ਹੋ ਯਾਰ, ਪੂਰਾ ਕਿਤੇ ਤਗੜੀ ਜਗ੍ਹਾ ਗਏ ਲੱਗੇ ਮੈਨੂੰ। ਤੇ ਹੁਣ ਵੀ ਕਿੱਥੇ ਰੁਕਦੇ ਹੋ ਯਾਰ? ਹੁਣ ਆ ਗਏ ਫੋਰਟ 'ਚ। ਅਸੀਂ ਦੱਸੋ ਕੀ ਕਰੀਏ? ਤੁਸੀਂ ਕੁਛ ਨਹੀਂ ਜੀ, ਵੀਡੀਓ ਦੇਖੋ ਤੇ ਮਾਰੋ ਨਜ਼ਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਠੀਕ ਹੀ ਹੋਵੋਗੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਜੈਸਲਮੇਰ ਦੀ ਜਰਨੀ ਸਟਾਰਟ ਕਰਦੇ ਹਾਂ, ਤੇ ਹੁਣ ਲੋੜ ਹੈਗੀ ਤੁਹਾਡੀ ਸਪੋਰਟ ਦੀ, ਸ਼ੇਅਰ ਦੀ, ਲਾਈਕ ਦੀ, ਕਮੈਂਟ ਦੀ ਤੇ ਸਬਸਕ੍ਰਾਈਬ ਦੀ। ਜਿੰਨਾ ਹੋ ਸਕਦਾ ਹੈ ਜੀ ਓਨੇ ਤੋਂ ਓਨੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਹੁਣ ਆਪਾਂ ਸੂਰਤਗੜ੍ਹ ਆ ਚੁੱਕੇ ਹਾਂ। ਸੂਰਤਗੜ੍ਹ ਤੋਂ ਬਾਅਦ ਆਪਣਾ ਅੱਗੇ ਆਪਾਂ ਨੂੰ ਬੀਕਾਨੇਰ ਟ੍ਰੇਨ ਮਿਲੂਗੀ ਸਿੱਧੀ ਜੈਸਲਮੇਰ ਦੀ, ਤੇ ਅੱਗੇ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ ਵੀਡੀਓ। ਜੁੜੇ ਰਹੋ ਵੀਡੀਓ ਦੇ ਨਾਲ। Thank you.
ਚਾਅ ਚਾਅ ਦੇ ਵਿੱਚ ਹੀ ਮਿੱਤਰੋ ਰੋੜੀ ਫਿਰਦੇ ਹਾਂ ਆਪਾਂ ਟਾਇਰਾਂ ਵਾਲੇ ਬੈਗ ਨੂੰ, ਤੇ ਥੋੜ੍ਹਾ ਜਿਹਾ ਚੱਲ ਕੇ ਬਸ ਫਿਰ ਆਪਾਂ ਸਿੱਧਾ ਹੀ ਹੁਣ ਆਪਣੀ ਟ੍ਰੇਨ ਆ ਗਈ ਤੇ ਬਹਿ
ਤੋਂ ਬੀਕਾਨੇਰ ਨੂੰ ਆਪਣੀ ਟ੍ਰੇਨ ਰਵਾਨਾ ਹੋ ਚੁੱਕੀ ਹੈ, ਤੇ ਇੱਥੋਂ ਆਪਣਾ ਸਫ਼ਰ ਰਹਿਣਾ ਹੈ ਜੀ। ਆਪਾਂ ਅੱਠ ਵਜੇ ਆਪਣੀ ਟ੍ਰੇਨ ਇੱਥੋਂ ਚੱਲੀ ਹੈ ਤੇ ਗਿਆਰਾਂ ਵਜੇ ਆਪਾਂ ਨੂੰ ਬੀਕਾਨੇਰ ਲਾ ਦੂਗੀ। ਤੇ ਤੁਹਾਨੂੰ ਥੋੜ੍ਹਾ ਜਿਹਾ ਟ੍ਰੇਨ ਦਾ ਰਿਵਿਊ ਦਿਖਾਉਣੇ ਆ।
ਟ੍ਰੇਨ ਦੇ ਵਿੱਚ ਜੀ ਆਪਣਾ ਥਰਡ ਟਾਇਰ ਦਾ ਰਿਜ਼ਰਵੇਸ਼ਨ ਕਰਾਇਆ ਹੋਇਆ ਸੀ, ਤੇ ਉਹਦੇ ਵਿੱਚ ਆਪਾਂ ਨੂੰ ਵਿੱਚੇ ਹੀ ਦਿੰਦੇ ਆ ਜੀ ਕੰਬਲ ਤੋਂ ਲੈ ਕੇ ਮਤਲਬ ਜਿੰਨਾ ਵੀ ਸਮਾਨ ਪੈਣ ਦਾ ਹੁੰਦਾ ਸਾਰਾ ਕੁਛ ਇਹ ਆਪ ਹੀ ਦਿੰਦੇ ਆ। ਤੇ ਟ੍ਰੇਨ ਬਹੁਤ ਜ਼ਿਆਦਾ ਚਿਲਡ ਹੈ, ਮਤਲਬ ਨਜ਼ਾਰਾ ਕਰਨ ਦਾ ਅਤੇ ਸਫ਼ਰ ਕਰਨ ਦਾ ਸਵਾਦ ਜਿਹੜਾ ਇਹਦੇ ਵਿੱਚ ਆਉਂਦਾ ਨਾ, ਉਹ ਆਖਰ ਦੂਜੇ ਡੱਬਿਆਂ ਦੇ ਵਿੱਚ ਮਿਲ ਹੀ ਨਹੀਂ ਸਕਦਾ। ਅਤੇ ਥੋੜ੍ਹੀ ਜਿਹੀ ਤੁਹਾਡੇ ਭਰਾ ਦੀ ਵੀ ਲੁੱਕ ਚੈੱਕ ਕਰੋ, ਮਤਲਬ ਸਫ਼ਰ ਦਾ ਪੂਰਾ ਸਵਾਦ ਹੀ ਆਈ ਜਾਂਦਾ। ਅਤੇ ਇੰਨੇ 'ਚ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਆਪਣਾ ਸਫ਼ਰ ਸੂਰਤਗੜ੍ਹ ਤੋਂ ਲੈ ਕੇ ਲਾਲਗੜ੍ਹ ਤੱਕ ਦਾ ਹੋ ਗਿਆ। ਅਤੇ ਹੁਣ ਆਪਾਂ ਚੱਲੇ ਹਾਂ ਜੀ ਉਤਰਨ, ਫਿਰ ਆਪਾਂ ਨੂੰ ਅੱਗੇ ਲਾਲਗੜ੍ਹ ਤੋਂ ਅੱਗੇ ਆਪਣਾ ਰਹਿਣ ਵਾਲਾ ਹੈ ਜੈਸਲਮੇਰ ਦਾ। ਅਤੇ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਲਾਲਗੜ੍ਹ।
ਟਾਈਮ ਹੋ ਗਿਆ ਜੀ ਦਸ ਵੱਜ ਕੇ ਤੇ ਤੇਤੀ ਮਿੰਟ, ਸਾਨੂੰ ਟ੍ਰੇਨ ਨੇ ਲਾਤਾ ਹੈ। ਤੇ ਹੁਣ ਇੱਥੋਂ ਟ੍ਰੇਨ ਚੱਲਾਂਗੇ ਅਸੀਂ ਜੈਸਲਮੇਰ ਨੂੰ, ਸਾਢੇ ਇੱਕ ਗਿਆਰਾਂ ਵਜੇ ਆ ਜਾਊਗੀ ਉਹ। ਤੇ ਤੁਸੀਂ ਬਾਕੀ ਲਾਲਗੜ੍ਹ ਸਟੇਸ਼ਨ ਦਾ ਰਿਵਿਊ ਚੈੱਕ ਕਰੋ।
ਤੋਂ
ਲਾਲਗੜ੍ਹ ਦਾ ਸਫ਼ਰ ਸਾਡਾ ਅੱਠ ਵਜੇ ਚੱਲੇ ਸੀ ਤੇ ਗਿਆਰਾਂ ਵਜੇ ਅਸੀਂ ਪਹੁੰਚ ਗਏ। ਤੇ ਹੁਣ ਇੱਥੋਂ ਸਾਢੇ ਗਿਆਰਾਂ ਵਜੇ ਸਾਡੀ ਟ੍ਰੇਨ ਹੈ ਤੇ ਲਗਭਗ ਪੰਜ ਵਜੇ ਅਸੀਂ ਪਹੁੰਚ ਜਾਂਗੇ। ਤੇ ਹੁਣ ਤੁਹਾਨੂੰ ਇਹਦੇ ਨਾਲ ਨਾਲ ਇੱਕ ਬਹੁਤ ਹੀ ਸੋਹਣਾ ਸਟੇਸ਼ਨ ਦਿਖਾਉਣੇ ਹੈ ਲਾਲਗੜ੍ਹ ਦਾ, ਮਤਲਬ ਵਿਦੇਸ਼ਾਂ ਵਰਗਾ ਹੈ ਪੂਰਾ ਵੀ, ਤੁਸੀਂ ਸਾਫ਼ ਸਫਾਈ ਦੇਖ ਕੇ ਆਪ ਚੌਂਕ ਜਾਓਗੇ। ਚਲੋ ਫਿਰ ਆ ਜਾਓ।
ਆਪਾਂ ਆ ਗਏ ਜੀ ਲਾਲਗੜ੍ਹ ਸਟੇਸ਼ਨ ਦੇ ਮੇਨ ਗੇਟ 'ਤੇ, ਤੇ ਲਾਈਟਾਂ ਲੂਟਾਂ ਤੋਂ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਅੰਦਰ ਕਿੰਨਾ ਕੁ ਸੋਹਣਾ ਹੋਊਗਾ। ਤੇ P A P check P O P check ਕਰੋ ਸਭ ਤੋਂ ਪਹਿਲਾਂ ਵੀ ਕਿੰਨੀ ਸੋਹਣਾ ਉੱਤੇ ਛੱਤ ਬਣਾ ਰੱਖੀ ਹੈ। ਤੇ ਇਹਦੇ ਨਾਲ ਨਾਲ ਇੱਧਰਲੇ ਪਾਸਿਓਂ ਪਾਰਕਿੰਗ ਪੂਰਕਿੰਗ ਵਾਲਾ ਕੰਮ ਵੀ ਬਹੁਤ ਜ਼ਿਆਦਾ, ਮਤਲਬ ਸੱਤ ਅੱਠ ਕਿੱਲਿਆਂ ਦੇ ਵਿੱਚ ਇਹ ਸਟੇਸ਼ਨ ਬਣਿਆ ਹੋਇਆ ਘੱਟੋ ਘੱਟ। ਤੇ ਹੁਣ ਆਪਾਂ ਅੱਗੇ ਵੱਧਦੇ ਵੱਧਦੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਜੀ ਟਿਕਟਾਂ ਵਾਲਾ, ਵੀ ਦੂਜੇ ਸਟੇਸ਼ਨਾਂ ਦੇ ਵਿੱਚ ਟਿਕਟਾਂ ਲੈਣ ਵਾਸਤੇ ਕਿੰਨੀ ਭੀੜ ਹੁੰਦੀ ਹੈ ਤੇ ਇੱਕ ਛੋਟਾ ਜਿਹਾ ਕਾਊਂਟਰ ਹੁੰਦਾ। ਇਹਦਾ ਕਾਊਂਟਰ ਚੈੱਕ ਕਰੋ, ਕਿੰਨੇ ਕਾਊਂਟਰ ਲੱਗੇ ਹੋਏ ਤੇ ਕਿੰਨਾ ਸਾਫ਼ ਸੁਥਰਾ ਸਾਰਾ ਏਸੀ ਦੇ ਵਿੱਚ ਹੀ ਬਣਿਆ ਹੋਇਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਚੱਲਦੇ ਹੁਣ ਲੈ ਕੇ ਚੱਲਦੇ ਹਾਂ ਮੇਨ ਜਿੱਥੋਂ ਆਪਾਂ ਟ੍ਰੇਨਾਂ ਚੜ੍ਹਦੇ ਹਾਂ। ਚੈੱਕ ਕਰੋ, ਤੁਹਾਨੂੰ ਲੱਗਦਾ ਕਿਸੇ ਨੂੰ ਇੰਡੀਆ ਦਾ ਵੀ ਕੋਈ ਕਹਿ ਸਕਦਾ ਵੀ ਭਾਰਤ ਦੇ ਵਿੱਚ ਵੀ ਇਹੋ ਜਿਹੇ ਸਟੇਸ਼ਨ ਬਣ ਚੁੱਕੇ ਆ? ਲਾਈਟਾਂ ਲੂਟਾਂ ਵਾਲਾ ਕੰਮ, ਫੇਰ ਸਫਾਈ ਦੇਖੋ ਯਾਰ, ਵੀ ਲੱਗਦਾ ਹੀ ਨਹੀਂ ਯਾਰ ਸਫਾਈ ਤੋਂ। ਤੇ ਇੰਨੇ 'ਚ ਕਰਦੇ ਕਰਦੇ ਆਪਣੀ ਆ ਗਈ ਹੈ ਜੀ ਜੈਸਲਮੇਰ ਜਾਣ ਵਾਲੀ ਟ੍ਰੇਨ। ਹੁਣ ਆਪਾਂ ਇਸ ਤੋਂ ਚੜਾਂਗੇ, ਗਿਆਰਾਂ ਵੱਜ ਕੇ ਸਤਾਵਨ ਮਿੰਟ ਹੋ ਗਏ ਤੇ ਇਹਨੇ ਆਪਾਂ ਨੂੰ ਲਾਉਣਾ ਮਿੱਤਰੋ ਸਹੀ ਪੰਜ ਵਜੇ ਜੈਸਲਮੇਰ। ਤੇ ਦੇਂਦਿਆਂ ਦੇਂਦਿਆਂ ਹੀ ਆਪਾਂ ਬਹਿ ਗਏ ਗੱਡੀ ਦੇ ਵਿੱਚ, ਤੇ ਗੱਡੀ ਦਾ ਵਿਊ ਵੀ ਤੁਸੀਂ ਆਪ ਚੈੱਕ ਕਰੋ, ਵੀ ਆਪਣਾ ਥਰਡ ਟਾਇਰ ਹੀ ਆਪਣਾ ਇੱਥੋਂ ਬੁੱਕ ਕਰਾਇਆ ਹੋਇਆ, ਵੀ ਬਹੁਤ ਸੋਹਣਾ ਸਫ਼ਰ ਰਿਹਾ। ਤੇ ਹੁਣ ਆਪਾਂ ਸਿੱਧੇ ਹੀ ਆ ਗਏ ਜੈਸਰ ਜੈਸਲਮੇਰ ਦਾ ਪਹਿਲਾ ਹੀ ਵਿਊ ਦੇਖੋ ਮਿੱਤਰੋ, ਕਿੰਨਾ ਸ਼ਾਨਦਾਰ ਤੇ ਕਿੱਡੀ ਤਕੜੀ ਵਾਈਬ ਆਈ ਜਾਂਦੀ ਹੈ ਤੇ ਕਿੰਨਾ ਹੀ ਸੋਹਣਾ, ਇਸੇ ਕਰਕੇ ਇਹਨੂੰ ਗੋਲਡਨ ਸਿਟੀ ਕਿਹਾ ਜਾਂਦਾ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਫੋਰਟ ਦਾ ਸ਼ੋਟ ਦਿਖਾਉਣੇ ਆ ਵੀ ਕਿੱਡਾ ਘੈਂਟ ਤੜਕੇ ਤੜਕੇ ਟਾਈਮ ਕਿੰਨਾ ਘੈਂਟ ਲੱਗਦਾ। ਤੇ ਇੰਨੇ ਕਰਦੇ ਕਰਦੇ ਹੀ ਆਪਾਂ ਲੈ ਲਿਆ ਜੀ ਹੋਟਲ ਦਾ ਰੂਮ, ਤੇ ਰੂਮ ਵੀ ਇੰਨਾ ਸੋਹਣਾ ਹੈ, ਮਤਲਬ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ, ਵੀ ਨਜ਼ਾਰਾ ਹੀ ਆ ਜਾਣਾ ਰਹਿਣ ਦਾ ਇੱਥੇ। ਤੇ ਇਹਦੇ ਨਾਲ ਨਾਲ ਆਪਾਂ ਇਸ ਵਲੌਗ ਦਾ ਕਰਦੇ ਹਾਂ ਐਂਡ, ਤੇ ਅੱਗੇ ਵੀਡੀਓ ਦੇਖਣ ਵਾਸਤੇ ਜੁੜੇ ਰਹੋ ਤੇ ਸਾਰੇ ਲਾਈਕ, ਫੋਲੋ, ਸਬਸਕ੍ਰਾਈਬ ਕਰੋ ਤੇ ਵੀਡੀਓ ਕਰਿਆ ਕਰੋ ਸ਼ੇਅਰ ਦੱਬ ਕੇ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।